ਅੱਜ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਦੇਖੋ ਮੈਂ ਤੇ ਇੱਕ ਚੀਜ਼ ਕਹਿਣਾ ਚਾਹੁੰਦਾ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੂੰ, ਜਿਹੜਾ ਅੱਜ ਆਤੰਕਵਾਦੀ ਹਮਲਾ ਹੋਇਆ, ਉਹ ਆਤੰਕਵਾਦੀਆਂ ਨੂੰ ਬਖਸ਼ਿਆ ਨਾ ਜਾਵੇ। ਮੋਦੀ ਸਾਹਿਬ, ਗ੍ਰਹਿ ਮੰਤਰੀ ਸਾਡੇ ਅਮਿਤ ਸ਼ਾਹ ਜੀ, ਉਹਨਾਂ ਨੂੰ ਬਖਸ਼ਿਆ ਨਾ ਜਾਵੇ। ਮੈਂ ਕਹਿੰਦਾ ਮੋਦੀ ਸਾਹਿਬ ਇੱਕ ਬੇਨਤੀ ਕਰਦਾ ਆ, ਹਿੰਦੂ ਸ਼ੇਰ, ਹਿੰਦੂ ਟਾਈਗਰ। ਦੇਖੋ ਦੋਸਤੋ, ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਕਿ ਅੱਜ ਮਜ਼ਾ ਤਾਂ ਆਵੇ ਮੋਦੀ ਸਾਹਿਬ, ਦਿਲੋਂ ਸਲੂਟ ਇਹ ਹਿੰਦੂ ਤੁਹਾਨੂੰ ਕਰੇਗਾ, ਇਹ ਸ਼ਿਵ ਸੈਨਿਕ ਇਹ ਦਿਲੋਂ ਤੁਹਾਨੂੰ ਸਲੂਟ ਕਰੇਗਾ ਇਹ ਸ਼ਿਵ ਸੈਨਿਕ, ਜੇ ਤੁਸੀਂ ਇੱਕ ਚੀਜ਼ ਦਾ ਕੰਮ ਕਰੋਗੇ। ਜੇ ਇੱਕ ਚੀਜ਼ ਤੁਹਾਨੂੰ ਬੇਨਤੀ ਕਰਦਾ ਅਮਿਤ ਅਰੋੜਾ ਕਿ ਆਲ ਵਰਲਡ ਦੇ ਨਕਸ਼ੇ ਦੇ ਵਿੱਚੋਂ ਪਾਕਿਸਤਾਨ ਦਾ ਨਕਸ਼ਾ ਹੀ ਗਾਇਬ ਕਰ ਦਿਓ ਮੋਦੀ ਸਾਹਿਬ, ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟਾ ਦਿਓ ਮੋਦੀ ਸਾਹਿਬ। ਇਹ ਸ਼ਿਵ ਸੈਨਿਕ, ਇਹ ਹਿੰਦੂ ਪੂਰੇ, ਮੈਂ ਕਹਿੰਦਾ ਭਾਰਤ ਵਰਸ਼ ਦੇ ਹਿੰਦੂ ਤੁਹਾਨੂੰ ਸਲੂਟ ਕਰਨਗੇ, ਸਲੂਟ। ਕਿਉਂਕਿ ਜਿਹੜਾ ਅੱਜ ਸ਼੍ਰੀਨਗਰ ਦੇ ਵਿੱਚ ਪਹਿਲਗਾਮ 'ਚ ਚੁਣ ਚੁਣ ਕੇ ਹਿੰਦੂ ਪਰਿਵਾਰਾਂ ਨੂੰ ਜਿਹੜਾ ਮਾਰਿਆ ਗਿਆ ਵੈ, ਜਿਹੜੇ ਟੂਰਿਸਟ ਭਰਾ, ਦੇਖੋ ਸਾਡੇ ਟੂਰਿਸਟ ਫੈਮਲੀਆਂ ਜਿਹੜੀਆਂ ਸ਼੍ਰੀਨਗਰ ਜੰਮੂ ਕਸ਼ਮੀਰ ਘੁੰਮਣ ਗਈਆਂ ਸੀ, ਮੈਂ ਪੁੱਛਣਾ ਚਾਹੁੰਦਾ ਉਹਨਾਂ ਦਾ ਕਸੂਰ ਕੀ ਹੈ? ਕਸੂਰ ਕੀ ਹੈ? ਮੈਂ ਇਹ ਪੁੱਛਣਾ ਚਾਹੁੰਦਾ ਆਪਣੇ ਦੇਸ਼ ਕੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਸਾਹਿਬ ਨੂੰ, ਮੈਂ ਇਹ ਪੁੱਛਣਾ ਚਾਹੁੰਦਾ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਕਿ ਟੂਰਿਸਟ ਕਿੰਨਾ ਪੰਜਾਬ ਦੇ ਵਿੱਚੋਂ ਅਲੱਗ-ਅਲੱਗ, ਮੈਂ ਕਹਿੰਦਾ ਰਾਜੇ ਦੇ ਵਿੱਚੋਂ ਘੁੰਮਣ ਜਾਂਦਾ ਪਰਯਟਕ, ਉਹਨਾਂ ਨੂੰ ਦੇਖੋ ਉਹਨਾਂ ਦੀ ਕੀ ਸੇਫਟੀ ਹੈ। ਕਿੱਦਾਂ ਦੇਖੋ ਆਤੰਕਵਾਦੀਆਂ ਨੇ ਕਿੱਦਾਂ ਨਿਸ਼ਾਨਾ ਬਣਾਇਆ, ਕਿੱਦਾਂ ਇੱਕ ਹਿੰਦੂ ਪਰਿਵਾਰਾਂ ਨੂੰ ਚੁਣ ਚੁਣ ਕੇ ਮਾਰਿਆ। ਇਹ ਸਾਨੂੰ ਕੀ ਦਿਖਾਣਾ ਚਾਹੁੰਦੇ ਨੇ ਜਿਹੜੇ ਬਾਹਰ ਬੈਠੇ ਵਿਦੇਸ਼ਾਂ 'ਚ ਆਤੰਕਵਾਦੀ, ਇਹ ਕੀ ਦਿਖਾਣਾ ਚਾਹੁੰਦੇ ਆ? ਮੈਂ ਤੇ ਅਮਿਤ ਸ਼ਾਹ ਜੀ ਨੂੰ ਬੇਨਤੀ ਕਰਦਾ ਕਿ ਇਹ ਪੰਜਾਬ ਦਾ ਸ਼ਿਵ ਸੈਨਾ ਦਾ ਸ਼ੇਰ ਲਾਇਨ, ਜਿਹਨੂੰ ਦੁਨੀਆ ਲਾਇਨ ਕਹਿੰਦੀ ਹੈ, ਇਹ ਬੇਨਤੀ ਕਰ ਰਿਹਾ ਹੈ ਕਿ ਮਜ਼ਾ ਆ ਜੇ। ਅਮਿਤ ਸ਼ਾਹ ਜੀ, ਤੁਸੀਂ ਦੇਸ਼ ਦੇ ਗ੍ਰਹਿ ਮੰਤਰੀ ਹੋ, ਜੇ ਆਲ ਵਰਲਡ ਦੇ ਨਕਸ਼ੇ ਦੇ ਵਿੱਚ ਜੇ ਅੱਜ ਪਾਕਿਸਤਾਨ ਦਾ ਨਕਸ਼ਾ ਹੀ ਖਤਮ ਕਰਾ ਦਿਓ, ਮੈਂ ਕਹਿੰਦਾ ਪਾਕਿਸਤਾਨ ਦਾ ਨਾਮੋ ਨਿਸ਼ਾਨ ਖਤਮ ਕਰਾ ਦਿਓ, ਦਿਲੋਂ ਸਲੂਟ ਕਰੇਗਾ ਇਹ ਸ਼ੇਰ ਔਰ ਦਿਲੋਂ ਸਲੂਟ ਕਰਨਗੇ ਮੇਰੇ ਭਾਰਤ ਵਾਸੀ ਜਿਹੜੇ ਪੂਰੇ ਹਿੰਦੁਸਤਾਨ ਨੂੰ, ਭਾਰਤ ਨੂੰ ਪਿਆਰ ਕਰਦੇ ਆ। ਅੱਜ ਦੇਖੋ ਉਹ ਪਰਿਵਾਰਾਂ ਨਾਲ ਕੀ ਬੀਤ ਰਹੀ ਹੋਊਗੀ, ਉਹ ਪਰਿਵਾਰ ਜਿਹੜੇ ਪਹਿਲਗਾਮ ਦੇ ਵਿੱਚ ਘੁੰਮਣ ਗਏ ਹੋਣਗੇ, ਉਹਨਾਂ ਦੇ ਜਿਨ੍ਹਾਂ ਤੇ ਆਤੰਕੀ ਹਮਲਾ ਹੋਇਆ ਵੈ, ਉਹ ਪਰਿਵਾਰਾਂ ਨਾਲ ਕੀ ਬੀਤ ਰਹੀ ਹੋਊਗੀ। ਇਹ ਜਵਾਬ ਸਰਕਾਰ ਦਵੇ ਜਿਹੜੀ ਸੈਂਟਰ 'ਚ ਬੈਠੀ ਬੀਜੇਪੀ ਮੋਦੀ ਸਰਕਾਰ ਦੀ ਸਰਕਾਰ। ਮੈਂ ਬੇਨਤੀ ਲਾਨਾ, ਹੱਥ ਜੋੜਦਾ, ਕਿਉਂਕਿ ਮੈਂ ਹਿੰਦੂ ਆ। ਦੇਖੋ ਕਿਆ ਹਿੰਦੂ ਪੂਰੇ ਭਾਰਤ ਵਰਸ਼ 'ਚ ਹੁਣ ਸੇਫ ਹੈ ਜਾਂ ਨਹੀਂ ਹੈ? ਸਾਨੂੰ ਤੇ ਇਹੀ ਡਰ ਲੱਗਣ ਲੱਗ ਗਿਆ ਕਿ ਦੇਖੋ ਕਿੱਥੇ ਵੀ ਜਾਈਦਾ, ਮਤਲਬ ਦੇਖੋ ਕੋਈ ਆਮ ਟੂਰਿਸਟ ਵੀ ਹੁਣ ਸੇਫ ਨਹੀਂ ਹੈਗਾ। ਅਸੀਂ ਲੀਡਰ ਸਾਹਿਬਾਨ ਤੇ ਕੀ ਕਵਾਂਗੇ, ਕੀ ਨਹੀਂ ਕਵਾਂਗੇ, ਇੱਕ ਟੂਰਿਸਟ ਵੀ ਦੇਖੋ ਸੇਫ ਨਹੀਂ ਹੈਗਾ। ਮਤਲਬ ਇੱਕ ਚੀਜ਼ ਮੈਂ ਸੁਣਨਾ ਕਹਿਣਾ ਚਾਹੁੰਦਾ ਵਾਂ ਦੋਸਤੋ ਕਿ ਇੱਕ ਚੀਜ਼ ਮੈਨੂੰ ਦੱਸੋ ਕਿ ਇਹ ਜਿਹੜੇ ਵੀ ਆਤੰਕੀ ਹਮਲੇ ਜਿਹੜੇ ਹੋ ਰਹੇ ਨੇ ਲਗਾਤਾਰ, ਇਹ ਕਿਹਦੀ ਸ਼ੈਵਾਂ ਤੇ ਹੋ ਰਹੇ ਆ ਆਤੰਕੀ ਹਮਲੇ? ਇਹ ਕੌਣ ਨੇ ਪਾਕਿਸਤਾਨ ਦੇ ਵਿੱਚ IS ਦੇ ਆਤੰਕਵਾਦੀ ਜਾਂ ਲਸ਼ਕਰੇ ਤੋਇਬਾ ਦੇ ਜਿਹੜੇ ਜ਼ਿੰਮੇਵਾਰੀਆਂ ਲੈ ਰਹੇ ਹੈ? ਦੇਖੋ, ਇਹਨਾਂ ਦਾ ਨਾਮੋ ਨਿਸ਼ਾਨ, ਮੋਦੀ ਸਾਹਿਬ ਤੁਹਾਡੀ ਸਰਕਾਰ ਹੈ, ਇਹਨਾਂ ਦਾ ਨਾਮੋ ਨਿਸ਼ਾਨ ਮਿਟਾਓ, ਪਾਕਿਸਤਾਨ ਦੇ ਨਕਸ਼ੇ ਚੋਂ ਨਾਮ ਮਿਟਾ ਦਿਓ, ਪਾਕਿਸਤਾਨ ਨੂੰ ਖਤਮ ਕਰ ਦਿਓ, ਕਿਉਂਕਿ ਇਹ ਉਹ ਆਤੰਕਵਾਦੀ ਹੈ ਜਿਨ੍ਹਾਂ ਨੇ ਸਾਡੇ ਨਿਰਦੋਸ਼ ਟੂਰਿਸਟ, ਜਿਹੜੇ ਸਾਡੇ ਟੂਰਿਸਟ ਪਹਿਲਗਾਮ ਘੁੰਮਣ ਗਏ ਸੀ, ਉਹਨਾਂ ਤੇ ਆਤੰਕੀ ਹਮਲਾ ਕੀਤਾ। ਇਹਨਾਂ ਨੂੰ ਖਤਮ ਕਰੋ ਮੋਦੀ ਸਾਹਿਬ। ਮੈਂ ਤੁਹਾਨੂੰ ਇੱਕ ਬੇਨਤੀ ਲਾਨਾ ਕਿ ਬੜਾ ਮਨ ਦੁਖਿਆ। ਕੱਲ ਸਾਰੇ ਜਿੰਨੇ ਵੀ ਪੰਜਾਬ ਦੇ ਸ਼ਿਵ ਸੈਨਿਕ, ਮੇਰੇ ਹਿੰਦੂ ਸੰਗਠਨ, ਮੇਰੇ ਸ਼ਿਵ ਸੈਨਿਕ, ਕੱਲ ਪੂਰੇ ਮੈਂ ਕਹਿੰਦਾ ਪੰਜਾਬ ਦੇ ਵਿੱਚ ਇਹਦਾ ਡਟ ਕੇ ਵਿਰੋਧ ਕਰੋ। ਪਾਕਿਸਤਾਨ ਦੇ ਲਸ਼ਕਰੇ ਤੋਇਬਾ ਦੇ, IS ਤੇ IS ਦੇ ਆਤੰਕਵਾਦੀਆਂ ਦੇ ਪੁਤਲੇ ਫੂਕੋ, ਇਹਨਾਂ ਨੂੰ ਜਵਾਬ ਦਿਓ, ਇਹਨਾਂ ਦਾ ਜਵਾਬ ਦਿਓ, ਪੁਤਲੇ ਫੂਕੋ, ਕਿਉਂਕਿ ਇਹਨਾਂ ਨੇ ਜਿਹੜੀ ਸਾਡੀ ਰੁਕਾਵਟ ਪਾਣੀ ਚਾਹੀ। ਇਹ ਡਰਾਣਾ ਕਿਹਨੂੰ ਚਾਹੁੰਦੇ ਆ? ਮਤਲਬ ਸਾਡੀ ਜਿਹੜੀ ਅਮਰਨਾਥ ਯਾਤਰਾ, ਅਸੀਂ ਕਿੰਨੇ ਲੱਖਾਂ ਕਰੋੜਾਂ ਦੁਨੀਆ ਦੀ ਆਸਥਾ ਹੈ ਸਾਡੀ ਭਗਵਾਨ ਭੋਲੇਨਾਥ ਦੇ ਉੱਪਰ, ਅਸੀਂ ਮੱਥਾ ਟੇਕਣ ਜਾਂਦੇ ਆ। ਇਹ ਜਾਣ ਕੇ ਡਰਾਣਾ ਚਾਹੁੰਦੇ ਨੇ ਸਾਨੂੰ, ਪਰ ਅਸੀਂ ਹਿੰਦੁਸਤਾਨੀ ਸ਼ੇਰ ਆ, ਅਸੀਂ ਭਾਰਤ ਕੇ ਸ਼ੇਰ ਆ, ਹਿੰਦੁਸਤਾਨੀ ਸ਼ੇਰ ਨੇ ਸਾਰੇ, ਅਸੀਂ ਡਰਨ ਵਾਲੇ ਨਹੀਂ। ਅਸੀਂ ਯਾਤਰਾ ਵੀ ਪੂਰੀ, ਜਿਹੜੀ ਅਮਰਨਾਥ ਯਾਤਰਾ ਹੈ, ਉਹ ਵੀ ਅਸੀਂ ਪੂਰੇ ਤਰੀਕੇ ਨਾਲ ਮੇਰੇ ਸ਼ਿਵ ਸੈਨਿਕ, ਮੇਰੇ ਹਿੰਦੂ ਭਰਾ ਸਾਰੇ ਸੰਪੰਨ ਕਰਾਉਣਗੇ। ਜਿਹੜੇ ਵੀ ਦਰਸ਼ਨ ਕਰਨ ਜਾਣਗੇ, ਅਸੀਂ ਪੂਰਾ ਸਾਥ ਦੇਵਾਂਗੇ ਆਪਣੇ ਫੌਜ ਦਾ, ਆਪਣੀ ਪੁਲਿਸ ਦਾ ਅਸੀਂ ਪੂਰਾ ਸਾਥ ਦੇਵਾਂਗੇ, ਉਹਨਾਂ ਦਾ ਸਾਥ ਲਵਾਂਗੇ ਔਰ ਯਾਤਰਾ ਵੀ ਅਸੀਂ ਸੰਪੰਨ ਕਰਾਵਾਂਗੇ ਔਰ ਯਾਤਰਾ ਕਰਨ ਵੀ ਅਮਰਨਾਥ ਜ਼ਰੂਰ ਜਾਵਾਂਗੇ, ਕਿਉਂਕਿ ਅਸੀਂ ਇਹ ਗਿੱਦੜ ਜਿਹੜੇ ਆਤੰਕਵਾਦੀ ਹੈਗੇ, ਗਿੱਦੜ ਆਤੰਕਵਾਦੀ, ਇਹਨਾਂ ਤੋਂ ਅਸੀਂ ਡਰਨ ਵਾਲੇ ਨਹੀਂ ਹੈਗੇ। ਇਹ ਸਾਡੇ ਅੰਦਰ ਹਿੰਦੁਸਤਾਨੀ ਖੂਨ ਹੈ, ਹਿੰਦੁਸਤਾਨੀ ਸ਼ੇਰ ਆ ਅਸੀਂ, ਹਿੰਦੁਸਤਾਨੀ ਸ਼ੇਰ, ਜਿਹਨੂੰ ਬੱਬਰ ਸ਼ੇਰ, ਸ਼ੇਰ। ਔਰ ਮੇਰੀ ਪਾਰਟੀ ਦਾ ਨਾਮ ਵੀ ਵੈਸੇ ਤੁਹਾਨੂੰ ਪਤਾ ਹੀ ਹੈ ਕਿ ਸ਼ਿਵ ਸੈਨਾ ਲਾਇਨ, ਸ਼ੇਰਾਂ ਦੀ ਪਾਰਟੀ ਹੈ ਲਾਇਨ। ਮਤਲਬ ਮੈਂ ਸਾਰੇ ਪੰਜਾਬ ਦੇ ਜਿੰਨੇ ਵੀ ਮੈਂ ਕਹਿੰਦਾ ਭਾਰਤ ਵਰਸ਼ ਚ ਹੈਗੇ ਆ ਮੇਰੇ ਸ਼ਿਵ ਸੈਨਿਕ, ਜਿੰਨੇ ਵੀ ਹਿੰਦੁਸਤਾਨ ਭਾਰਤ ਵਿੱਚ, ਜਿੰਨੇ ਵੀ ਮੇਰੇ ਅਲੱਗ-ਅਲੱਗ ਰਾਜਾਂ ਦੇ ਵਿੱਚ ਸ਼ਿਵ ਸੈਨਿਕ ਬੈਠੇ ਨੇ, ਹਿੰਦੂ ਭਰਾ ਬੈਠੇ ਨੇ, ਕੱਲ ਡਟ ਕੇ ਪਾਕਿਸਤਾਨ ਦਾ ਪੁਤਲਾ ਫੂਕੋ, ਲਸ਼ਕਰੇ ਤੋਇਬਾ ਦੇ ਆਤੰਕਵਾਦੀਆਂ ਦਾ ਪੁਤਲਾ ਫੂਕੋ, ਜਿਹੜੇ ISI ਦੇ ਆਤੰਕਵਾਦੀ ਉਹਨਾਂ ਦਾ ਪੁਤਲਾ ਫੂਕੋ। ਔਰ ਸਾਰਿਆਂ ਨਾਲੋਂ ਪਹਿਲਾਂ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ, ਜਿਹੜੇ ਮੇਰੇ ਪਹਿਲਗਾਮ 'ਚ ਮੇਰੇ ਭਰਾ, ਜਿਹੜੇ ਵੀ ਮੇਰੇ ਹਿੰਦੂ ਭਰਾ ਸ਼ਹੀਦ ਹੋਏ ਆ, ਮੈਂ ਉਹਨਾਂ ਦੇ ਚਰਨਾਂ ਦੇ ਵਿੱਚ ਸ਼ਤ ਸ਼ਤ ਨਮਨ ਕਰਦਾ ਵਾਂ ਔਰ ਠਾਕੁਰ ਜੀ ਅੱਗੇ ਬੇਨਤੀ ਲਗਾਨਾ ਕਿ ਉਹ ਦਿਵੰਗਤ ਆਤਮਾਵਾਂ ਨੂੰ, ਉਹਨਾਂ ਨੂੰ ਸ਼ਾਂਤੀ ਪ੍ਰਦਾਨ ਕਰਨਾ ਔਰ ਉਹਨਾਂ ਦੇ ਪਰਿਵਾਰਾਂ ਨੂੰ ਹੌਸਲਾ ਜਿਹੜਾ ਉਹਨਾਂ ਨੂੰ ਹੌਸਲਾ ਦਿਵਾਉਣਾ।
ਸਤਿ ਸ਼੍ਰੀ ਅਕਾਲ ਜੀ। ਅੱਜ ਬੜੇ ਹੀ ਦੁਖੀ ਹਿਰਦੇ ਨਾਲ ਜੋ ਕੱਲ੍ਹ ਦੇ ਸ਼੍ਰੀਨਗਰ 'ਚ, ਪਹਿਲਗਾਮ 'ਚ ਜੋ ਇਨਸੀਡੈਂਟ ਹੋਏ ਆ ਜੰਮੂ ਕਸ਼ਮੀਰ 'ਚ, ਜਿੱਥੇ ਸਭ ਤੋਂ ਪਹਿਲਾਂ ਤਾਂ ਮੈਂ ਦੁੱਖ ਦਾ ਪ੍ਰਗਟਾਵਾ ਕਰਦਾ ਜਿਨ੍ਹਾਂ ਪਰਿਵਾਰਾਂ ਨੇ ਛੁੱਟੀ ਮਨਾਉਣ ਵਾਸਤੇ ਇਸ ਸੂਬੇ 'ਚ ਗਏ ਸੀ, ਉਹਨਾਂ ਨੇ ਆਪਣੇ ਪਰਿਵਾਰਾਂ ਦੇ ਜੀਅ ਕੱਲ੍ਹ ਆਪ ਦੇ ਸਾਹਮਣੇ ਸ਼ਹੀਦ ਹੁੰਦੇ ਵੇਖੇ ਆ। ਸੋ ਸਭ ਤੋਂ ਪਹਿਲਾਂ, where I condemn this barbaric act, ਇਹ ਬਹੁਤ ਹੀ ਘਟੀਆ ਤੇ ਘਿਨੌਣੀ ਖੇਡ ਪਾਕਿਸਤਾਨ ISI sponsored ਟੈਰਰਿਸਟਾਂ ਵੱਲੋਂ ਕੀਤੀ ਗਈ ਹੈ, ਇਨਸਾਨੀਅਤ ਦਾ ਘਾਣ ਕੀਤਾ। ਜਿੱਥੇ ਮੈਂ ਇਸ ਇਨਸੀਡੈਂਟ ਨੂੰ ਕੰਡੈਮ ਕਰਦਾ, ਉੱਥੇ ਉਹਨਾਂ ਪਰਿਵਾਰਾਂ ਦੇ ਨਾਲ ਮੈਂ ਸਮਝਦਾ ਕਿ ਜਿੱਥੇ ਉਹਨਾਂ ਨਾਲ ਦੁੱਖ ਸਾਂਝਾ ਕਰਦਾ, ਉੱਥੇ ਹੀ ਉਹਨਾਂ ਵਾਸਤੇ ਜਿਨ੍ਹਾਂ ਨੇ ਇਹ ਇਨਹਿਊਮਨ ਐਕਟ ਆਪ ਦੇ ਸਾਹਮਣੇ ਅਨਫੋਲਡ ਹੁੰਦੇ ਵੇਖਿਆ, ਉਹਨਾਂ ਵਾਸਤੇ ਇਹ ਸਭ ਤੋਂ ਮਾੜਾ ਸੁਪਨਾ, ਸਭ ਤੋਂ ਔਖੇ ਹਾਲਾਤਾਂ ਦਾ ਉਹਨਾਂ ਨੇ ਕੱਲ੍ਹ ਸਾਹਮਣਾ ਕੀਤਾ। ਬਹੁਤ ਹੀ ਦੁਖਦਾਈ ਆ। ਐਂਡ ਮੈਂ ਸਾਰੇ ਦੇਸ਼ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਅਪੀਲ ਕਰਦਾ ਹਾਂ that this is the time to stand as one, shoulder to shoulder। ਅਸੀਂ ਜੰਮੂ ਕਸ਼ਮੀਰ ਦੇ ਲੋਕਾਂ ਨਾਲ ਖੜੇ ਹੋਈਏ, ਕਿਉਂਕਿ ਇਹ ਐਕਟ ਸਿਰਫ ਤੇ ਸਿਰਫ ਬੜਾ ਵੈਲ ਟਾਈਮਡ ਪਾਕਿਸਤਾਨ ਵੱਲੋਂ, ISI ਵੱਲੋਂ ਹੋਇਆ, ਜਦੋਂ ਵਾਈਸ ਪ੍ਰੈਜ਼ੀਡੈਂਟ ਅਮਰੀਕਾ ਦੇ ਇੰਡੀਆ ਆਏ ਹੋਣ ਔਰ ਨਾਲ ਦੀ ਨਾਲ ਟੂਰਿਸਟ ਸੀਜ਼ਨ, ਕਿਉਂਕਿ ਸਾਰੇ ਜਾਣਦੇ ਹੋ ਕਿ ਜੰਮੂ ਕਸ਼ਮੀਰ ਹੋ ਗਿਆ, ਹਿਮਾਚਲ ਪ੍ਰਦੇਸ਼ ਹੋ ਗਿਆ, ਉੱਤਰਾਖੰਡ ਹੋ ਗਏ, ਜਿੰਨੇ ਵੀ ਹਿੱਲ ਸਟੇਟਸ ਨੇ, ਉਹਨਾਂ ਦੀ ਇਕਨੋਮੀ ਟੂਰਿਜ਼ਮ ਤੇ ਚੱਲਦੀ ਹੈ। ਔਰ ਇਹ ਟੂਰਿਜ਼ਮ ਤੇ ਇਹ ਜਿਹਾ ਅਟੈਕ ਕਰਨਾ, ਜਿੱਥੇ ਮੈਂ ਸਮਝਦਾ ਕਿ ਬਹੁਤ ਵੱਡਾ ਇਸ ਗੱਲ ਦਾ ਨੁਕਸਾਨ ਲੋਕਲ ਜਿਹੜੀ ਟੂਰਿਸਟ ਇੰਡਸਟਰੀ ਨੂੰ, ਟੈਕਸੀ ਡਰਾਈਵਰਾਂ ਨੂੰ, ਹੋਟਲ ਵਾਲਿਆਂ ਨੂੰ, ਬੁਕਿੰਗ ਵਾਲਿਆਂ ਨੂੰ, ਰੈਸਟੋਰੈਂਟ ਵਾਲਿਆਂ ਨੂੰ, ਇਹ ਮਾਰ ਦੇਸ਼ ਨੂੰ ਨਹੀਂ, ਇਹ ਜੰਮੂ ਕਸ਼ਮੀਰ ਦੇ ਲੋਕਾਂ ਦੀ ਆਰਥਿਕ ਹਾਲਾਤ ਤੇ ਵੱਡੀ ਮਾਰ ਹੈ। ਸੋ ਕੜੇ ਸ਼ਬਦਾਂ 'ਚ ਜਿੱਥੇ ਇਸ ਨੂੰ ਨਿੰਦਿਆ ਕੀਤੀ ਜਾਂਦੀ ਆ, ਉੱਥੇ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਦੇਸ਼ ਵਾਸੀਆਂ ਨਾਲ, ਜਿਨ੍ਹਾਂ ਪਰਿਵਾਰਾਂ ਨੇ ਆਪਦੇ ਕੀਮਤੀ ਜੀ ਗਵਾਏ ਆ, ਉਹਨਾਂ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਦਾ ਹੋਇਆ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਗੁਰੂ ਸਾਹਿਬ ਉਹਨਾਂ ਨੂੰ ਆਪਦੇ ਚਰਨਾਂ ਕਮਲਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ ਔਰ ਦੇਸ਼ 'ਚ ਅਮਨ ਸ਼ਾਂਤੀ, ਕਾਨੂੰਨ, ਭਾਈਚਾਰਕ ਸਾਂਝ ਬਹਾਲ ਰਵੇ ਔਰ ਦੁਸ਼ਮਣੀ ਸੋਚ ਵਾਲੇ ਲੋਕਾਂ ਨੂੰ, ਦੁਸ਼ਮਣ ਦੀਆਂ ਇਹ ਕੋਝੀਆਂ ਚਾਲਾਂ ਨੂੰ, ਇਹ ਸਾਰੀਆਂ ਫੇਲ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
आज के दिन हम सबको मिलकर पर्यावरण के ऊपर कुछ ना कुछ करना चाहिए। इस पर्यावरण को बचाने के लिए हम सबको एकजुट होकर अपनी जिम्मेवारी को समझना चाहिए और आज का दिन बहुत अहमियत वाला है।
आज हमें यह समझना चाहिए कि जो हम अपने जीवन में जितनी तरक्की कर रहे हैं, उससे कहीं ना कहीं पर्यावरण पे बहुत बड़ा नुकसान होता है। जैसे जैसे स्कूटर लेते थे तो कम पर्यावरण का नुकसान होता था, फिर बड़े हो गए तो और गाड़ियां मिली, उससे और पर्यावरण को नुकसान हुआ। अब और बड़ी गाड़ियां आ गई हैं, बहुत सारे एसी घरों में लगते हैं, तो पर्यावरण पे इस पे नुकसान होता है। लेकिन हमें जिम्मेवार बनकर कुछ करना भी चाहिए जिससे हम पर्यावरण को बचा सकें। आज पृथ्वी डे है, अर्थ डे है। आज के दिन हम आप सबसे आग्रह करते हैं, शाम को 8 बजे केवल 5 मिनट के लिए अपने घर की सारी लाइट और सारी इलेक्ट्रिसिटी को बंद करें। क्या होगा जब आप 5 मिनट के लिए इस लाइट को बंद करेंगे तो आपके जीवन में एक बहुत बड़ा बदलाव आएगा। पहले आप मेरी बात याद करना, जैसे आप बटन लाइट के लिए बंद करने के लिए उठाएंगे तो आपको लगेगा कि मैं एक जिम्मेवार नागरिक हूं और मैंने अपने आने वाली जनरेशन के लिए, पर्यावरण को बचाने के लिए, पर्यावरण के स्रोत बचाने के लिए पहला कदम उठाया है। आपको लगेगा कि मैं एक बहुत रिस्पॉन्सिबल हूं और मैं अपनी जिम्मेवारी को समझता हूं और मैंने अपने आने वाली जनरेशन के लिए चिंता करी है। दूसरी बात, जब आप इस अपने घर की 5 मिनट की लाइट को बंद करेंगे तो बहुत बड़ा इंफ्रास्ट्रक्चर के ऊपर एक बोझ कम हो जाएगा, पावर प्लांट्स के ऊपर एक प्रेशर कम हो जाएगा, जो ईंधन है, जो कोल है और जो बाकी तरह का ईंधन है उसकी कम जो है जरूरत कम होगी। जैसे उसकी जरूरत कम होगी तो पर्यावरण के ऊपर कम बोझ हो जाएगा। तो ये एक चेन है जिस चेन को आपको एक जिम्मेवार नागरिक की तरह शुरू करना है। मैं आपसे हाथ जोड़कर आग्रह करता हूं, दिल्ली की माननीय मुख्यमंत्री रेखा गुप्ता जी ने भी आपसे आग्रह किया कि आज केवल 5 मिनट के लिए 8 बजे से लेकर 8:05 तक अपने घर की सारी लाइटें बंद करें और अपने आप को जिम्मेवार नागरिक बताते हुए ये महसूस करें कि हमने अगली जनरेशन की चिंता करी है। मुझे उम्मीद है आप हमारी भावना को जरूर समझेंगे और आज रात को 8 बजे से लेकर 8:05 तक मैं अपने घर की लाइट बंद करूंगा और आप भी अपने घर की लाइट बंद करेंगे ताकि आने वाली जनरेशन को हम और उजाला दे सकें। और आज के दिन हम सबको मिलकर पर्यावरण के ऊपर कुछ ना कुछ करना चाहिए। इस पर्यावरण को बचाने के लिए हम सबको एकजुट होकर अपनी जिम्मेवारी को समझना चाहिए और आज का दिन बहुत अहमियत वाला है। आज हमें यह समझना चाहिए कि जो हम अपने जीवन में जितनी तरक्की कर रहे हैं उससे कहीं ना कहीं पर्यावरण पे बहुत बड़ा नुकसान होता है। जैसे जैसे स्कूटर लेते थे तो कम पर्यावरण का नुकसान होता था, फिर बड़े हो गए तो और गाड़ियां मिली, उससे और पर्यावरण को नुकसान हुआ। अब और बड़ी गाड़ियां आ गई हैं, बहुत सारे एसी घरों में लगते हैं, तो पर्यावरण पे इस पे नुकसान होता है। लेकिन हमें जिम्मेवार बनकर कुछ करना भी चाहिए जिससे हम पर्यावरण को बचा सकें। आज पृथ्वी डे है, अर्थ डे है। आज के दिन हम आप सबसे आग्रह करते हैं, शाम को 8 बजे केवल 5 मिनट के लिए अपने घर की सारी लाइट और सारी इलेक्ट्रिसिटी को बंद करें। क्या होगा जब आप 5 मिनट के लिए इस लाइट को बंद करेंगे तो आपके जीवन में एक बहुत बड़ा बदलाव आएगा। पहले आप मेरी बात याद करना, जैसे आप बटन लाइट के लिए बंद करने के लिए उठाएंगे तो आपको लगेगा कि मैं एक जिम्मेवार नागरिक हूं और मैंने अपने आने वाली जनरेशन के लिए, पर्यावरण को बचाने के लिए, पर्यावरण के स्रोत बचाने के लिए पहला कदम उठाया है। आपको लगेगा कि मैं एक बहुत रिस्पॉन्सिबल हूं और मैं अपनी जिम्मेवारी को समझता हूं और मैंने अपनी आने वाली जनरेशन के लिए चिंता करी है। दूसरी बात, जब आप इस अपने घर की 5 मिनट की लाइट को बंद करेंगे तो बहुत बड़ा इंफ्रास्ट्रक्चर के ऊपर एक बोझ कम हो जाएगा, पावर प्लांट्स के ऊपर एक प्रेशर कम हो जाएगा, जो ईंधन है, जो कोल है और जो बाकी तरह का ईंधन है उसकी कम जो है जरूरत कम होगी। जैसे उसकी जरूरत कम होगी तो पर्यावरण के ऊपर कम बोझ हो जाएगा। तो ये एक चेन है जिस चेन को आपको एक जिम्मेवार नागरिक की तरह शुरू करना है। मैं आपसे हाथ जोड़कर आग्रह करता हूं, दिल्ली की माननीय मुख्यमंत्री रेखा गुप्ता जी ने भी आपसे आग्रह किया कि आज केवल 5 मिनट के लिए 8 बजे से लेकर 8:05 तक अपने घर की सारी लाइटें बंद करें और अपने आप को जिम्मेवार नागरिक बताते हुए ये महसूस करें कि हमने अगली जनरेशन की चिंता करी है। मुझे उम्मीद है आप हमारी भावना को जरूर समझेंगे और आज रात को 8 बजे से लेकर 8:05 तक मैं अपने घर की लाइट बंद करूंगा और आप भी अपने घर की लाइट बंद करेंगे ताकि आने वाली जनरेशन को हम और उजाला दे सकें।